ਆਰਟੀਕਲ ਜਿਹਾ ਪੜ੍ਹਿਆ, ਇੱਕ ਕਹਾਣੀ ਸੀ, ਇੱਕ ਇੱਕ ਕਹਾਣੀ ਸੀ, ਇੱਕ ਵਿਅੰਗ ਸੀ। ਤੇ ਜਿਹੜੇ ਅੱਜ ਦੇ ਮੌਜੂਦਾ ਸਮੇਂ ਦੇ ਲੀਡਰ ਨੇ, ਉਹਨਾਂ ਤੇ ਵੀ ਲਗਭਗ ਉਹ ਕਿ ਕਿਵੇਂ ਆਮ ਜਨਤਾ ਜਿੰਨੀ ਮਰਜ਼ੀ ਤੇਜ਼ ਹੋਵੇ, ਪਰ ਇੱਕ ਲੀਡਰ ਜਿਹੜਾ ਉਹ ਕਾਫੀ ਜ਼ਿਆਦਾ ਉਹਨਾਂ ਤੋਂ ਅੱਗੇ ਹੁੰਦਾ ਸੋਚ ਵਿਚਾਰ ਦੇ ਵਿੱਚ। ਇੱਕ ਵਾਰੀ ਕਹਿੰਦੇ ਝਾੜੀਆਂ ਦੇ ਵਿੱਚ ਸੱਪ ਫਸਿਆ ਹੋਇਆ ਸੀ ਤੇ ਉਹ ਰੌਲਾ ਪਾ ਰਿਹਾ ਸੀ ਕਿ ਮੈਨੂੰ ਕੋਈ ਬਚਾਓ, ਮੈਨੂੰ ਕੋਈ ਕੱਢੋ ਇੱਥੋਂ। ਤਾਂ ਇੰਨੇ ਚਿਰ ਨੂੰ ਉਧਰ ਇੱਕ ਬੰਦਾ ਆ ਰਿਹਾ ਸੀ, ਉਹਨੇ ਵੇਖਿਆ ਯਾਰ ਸੱਪ ਫਸਿਆ ਹੋਇਆ, ਤੇ ਉਹ ਗਿਆ, ਉਹਨੇ ਆਪਣਾ ਪੂਰੀ ਤਰਕੀਬ ਵਰਤ ਕੇ ਜਿਵੇਂ ਕਿਵੇਂ ਉਹਨਾਂ ਝਾੜੀਆਂ ਦੇ ਵਿੱਚੋਂ ਸੱਪ ਨੂੰ ਕੱਢਿਆ ਤੇ ਬਚਾ ਲਿਆ। ਜਦੋਂ ਉਹ ਸੱਪ ਨੂੰ ਉਸਨੇ ਕੱਢ ਲਿਆ ਤਾਂ ਉਹ ਸੱਪ ਬੋਲਿਆ, ਕਹਿੰਦਾ ਵੀ ਵੇਖ ਤੂੰ ਮੈਨੂੰ ਕੱਢਿਆ ਇਹ ਵੱਖਰੀ ਗੱਲ ਏ, ਪਰ ਮੈਂ ਹੁਣ ਤੈਨੂੰ ਮਾਰਨਾ, ਮੈਂ ਤੇਰੇ ਡੰਗ ਮਾਰਾਂਗਾ ਜਿਹਦੇ ਨਾਲ ਤੇਰੀ ਮੌਤ ਹੋ ਜਾਏਗੀ। ਉਹ ਬੰਦਾ ਬੜਾ ਹੈਰਾਨ ਵੀ ਯਾਰ ਮੈਂ ਹੁਣ ਤੇਰਾ ਤੇਰਾ ਭਲਾ ਕਰਿਆ, ਤੇਰੀ ਜਾਨ ਬਚਾਈ ਏ, ਤੂੰ ਇੰਨਾ ਬੁਰਾ ਫਸਿਆ ਪਿਆ ਸੈਂ, ਜੇ ਕੰਡੇ ਤੇਰੇ ਸਰੀਰ ਤੇ ਚੁੱਭ ਜਾਂਦੇ ਤੇ ਤੈਨੂੰ ਕੀੜੀਆਂ ਨੇ ਖਾ ਖੂ ਜਾਣਾ ਸੀ, ਤੂੰ ਖਤਮ ਹੋ ਜਾਣਾ ਸੀ। ਉਹ ਕਹਿੰਦਾ ਜੋ ਮਰਜ਼ੀ ਏ, ਵੀ ਮੈਨੂੰ ਜ਼ਿਆਦੀਆਂ ਗੱਲਾਂ ਆਉਂਦੀਆਂ ਕੋਈ ਨਹੀਂ, ਮੇਰੀ ਫਿਤਰਤ ਤੇ ਡੰਗ ਮਾਰਨਾ, ਸੋ ਮੈਂ ਤਾਂ ਤੈਨੂੰ ਹੁਣ ਮਾਰਨਾ ਹੀ ਮਾਰਨਾ। ਉਹ ਕਹਿੰਦਾ ਵੀ ਚੱਲ ਆਪਾਂ ਐਂ ਕਰਨੇ ਆ, ਬੰਦਾ ਕਹਿੰਦਾ ਵੀ ਗਊ ਤੋਂ ਫੈਸਲਾ। ਉਹ ਸੱਪ ਕਹਿੰਦਾ ਵੀ ਚੱਲ ਠੀਕ ਹੈ ਯਾਰ, ਤੂੰ ਵੀ ਸੱਦ ਲੈ ਭਾਈ। ਜਦੋਂ ਗਾਂ ਨੂੰ ਸੱਦਿਆ, ਗਾਂ ਨੇ ਵੇਖਿਆ ਵੀ ਇਹ ਬੰਦਾ ਜਿਹੜਾ ਹੈ, ਇਹ ਬੰਦੇ ਵੀ ਬੜੇ ਖਰਾਬ ਹੁੰਦੇ ਨੇ। ਉਹ ਗਾਂ ਕਹਿੰਦੀ ਵੀ ਇਹਨਾਂ ਨੇ ਮੈਨੂੰ ਕਿੰਨੇ ਸਾਲ ਹੀ ਮੇਰਾ ਦੁੱਧ ਪੀਤਾ ਤੇ ਮਗਰੋਂ ਜਾ ਕੇ ਜਦੋਂ ਮੈਂ ਵਡੇਰੀ ਹੋਈ ਆ, ਇਹਨਾਂ ਦੇ ਕੰਮ ਦੀ ਨਹੀਂ ਰਹੀ, ਤੇ ਇਹਨਾਂ ਨੇ ਮੈਨੂੰ ਛੱਡ ਦਿੱਤਾ, ਹੁਣ ਮੈਂ ਸੜਕਾਂ ਤੇ ਧੱਕੇ ਖਾਂਦੀ ਫਿਰਨੀ ਆ। ਤੇ ਉਹ ਜਿਹੜੀ ਕਹਿੰਦੀ ਵੀ ਇਹਨੂੰ ਛੱਡੀ ਨਾ ਤੂੰ। ਉਹ ਬੰਦਾ ਫੇਰ ਰੌਲਾ ਪਾਉਣ ਲੱਗ ਗਿਆ, ਹਲ ਦਵਾਈ ਪਾਵੇ ਗਾਂ ਨੂੰ, ਕਹਿੰਦਾ ਕਹਿੰਦਾ ਵੀ ਹੇ ਗਊ ਮਾਤਾ, ਤੂੰ ਇਸ ਤਰ੍ਹਾਂ ਕਾਹਤੋਂ ਕਰਨੀ ਹੈ, ਪਰ ਤੂੰ ਇਨਸਾਫ ਦੀ ਗੱਲ ਕਰ, ਜੋ ਮਰਜ਼ੀ ਹੈ, ਪਰ ਮੈਂ ਇਹਨੂੰ ਤਾਂ ਬਚਾਇਆ, ਇਸ ਨੂੰ ਝਾੜੀਆਂ ਦੇ ਵਿੱਚੋਂ ਕੱਢਿਆ, ਜੇ ਇੱਥੇ ਰਹਿੰਦਾ ਝਾੜੀਆਂ ਦੇ ਵਿੱਚ ਇਹਨੇ ਕੰਡੇ ਚੁੱਭ ਚੁੱਭ ਕੇ ਮਰ ਮੁਰ ਜਾਣਾ ਸੀ। ਇੰਨੇ ਚਿਰ ਨੂੰ ਸੱਪ ਜਿਹੜਾ ਉਹ ਕਹਿੰਦਾ ਵੀ ਮੈਂ ਤੇ ਤੈਨੂੰ ਹੁਣ ਮਾਰਾਂਗਾ। ਥੋੜ੍ਹੀ ਦੇਰ ਕੀ ਲੰਘਦੀ ਹੈ ਤਾਂ ਇੰਨੇ ਚਿਰ ਨੂੰ ਇੱਕ ਗਧਾ ਲਗਾ ਆਉਂਦਾ ਉੱਥੇ। ਉਹ ਬੰਦਾ ਇੱਕ ਸੱਪ ਨੂੰ ਕਹਿੰਦਾ ਕਹਿੰਦਾ ਯਾਰ ਉਹ ਗਧਾ ਲਗਾ ਆਉਂਦਾ, ਵੀ ਆਪਾਂ ਉਹਦੇ ਤੋਂ ਫੈਸਲਾ ਕਰਾ ਲੈਂਦੇ ਹਾਂ, ਜੇ ਉਹਨੇ ਵੀ ਤੇਰੇ ਹੱਕ ਦੀ ਗੱਲ ਕਰੀ ਤੇ ਤੂੰ ਮੈਨੂੰ ਬੇਸ਼ੱਕ ਡੰਗ ਮਾਰ ਦੇਵੀਂ। ਸੱਪ ਕਹਿੰਦਾ ਚੱਲ ਠੀਕ ਹੈ। ਜਦੋਂ ਗਧਾ ਆਇਆ, ਗਧੇ ਨੂੰ ਕਿਹਾ ਵੀ ਆਹ ਮਸਲਾ ਹੈ ਤੇ ਹੁਣ ਤੂੰ ਦੱਸ ਵੀ ਇਹ ਜਿਹੜਾ ਇਹ ਜਿਹੜਾ ਸੱਪ ਇਹ ਮੈਨੂੰ ਕਹਿੰਦਾ ਵੀ ਮੈਂ ਤੈਨੂੰ ਮਾਰਨਾ। ਉਹ ਤੇ ਉਹ ਕਹਿੰਦਾ ਜਦੋਂ ਮੈਂ ਇਹਨਾਂ ਦੇ ਇੰਨਾ ਕੋਈ ਹਿੱਲਿਆ ਜਾਂਦਾ ਇੱਧਰ ਉੱਧਰ ਪਾਸ ਕਰਕੇ ਘਾਹ ਖਾਧਾ ਜਾਂਦਾ, ਤੇ ਇਹਨੂੰ ਡੰਗ ਨਿਬੇੜ ਦੇ। ਬੰਦਾ ਸੋਚੇ ਵੀ ਬੜਾ ਭੈੜਾ ਫਸਿਆ ਵਾਂ, ਵੀ ਜਿਹੜਾ ਆਉਂਦਾ ਉਹੀ ਇਹਦੇ ਵੱਲ ਵੋਟ ਪਾਉਂਦਾ। ਇੰਨੇ ਕੀ ਹੁੰਦਾ, ਬੰਦਾ ਕਹਿੰਦਾ ਵੀ ਸੱਪ ਨੂੰ ਕਹਿੰਦਾ ਕਹਿੰਦਾ ਯਾਰ ਠੀਕ ਹੈ, ਤੂੰ ਮੈਨੂੰ ਮਾਰ ਲਵੀਂ, ਇੱਕ ਮੌਕਾ ਹੋਰ ਦੇ ਦੇ ਮੈਨੂੰ। ਉਹ ਸੱਪ ਕਹਿੰਦਾ ਵੀ ਨਹੀਂ। ਉਹ ਕਹਿੰਦਾ ਨਹੀਂ ਵੀ ਇੱਕ ਮੌਕਾ ਮੈਨੂੰ ਹੋਰ ਦੇ ਦੇ, ਫਿਰ ਮੈਨੂੰ ਜੋ ਮਰਜ਼ੀ ਕਰ ਲਈਂ। ਉਹ ਸੱਪ ਕਹਿੰਦਾ ਚੱਲ ਠੀਕ ਹੈ। ਸੱਪ ਨੇ ਸੋਚਿਆ ਵੀ ਸਾਰੇ ਇਹਦੇ ਤੇ ਖਿਲਾਫ ਹੀ ਨੇ, ਬੰਦਾ ਤੇਜ਼ ਬੜਾ ਹੁੰਦਾ, ਤੇ ਇਹ ਜਿਹੜੀ ਜਾਤ ਹੈਗੀ ਆਪਾਂ ਇਹਦਾ ਕੋਈ ਗੱਲ ਨਹੀਂ, ਆਪਾਂ ਇਹਨੂੰ ਨਿਬੇੜ ਦਿਆਂਗੇ, ਮੁੜ ਕੇ ਮਾਰ ਦੇਵਾਂਗੇ। ਇੰਨੇ ਚਿਰ ਨੂੰ ਉੱਥੇ ਬਾਂਦਰ ਆ ਜਾਂਦਾ, ਜਿਹੜਾ ਉਹਨਾਂ ਦਾ ਪ੍ਰਧਾਨ ਹੁੰਦਾ ਹੈ, ਮੇਨ ਲੀਡਰ ਹੁੰਦਾ। ਉਹ ਆਉਂਦਾ, ਉਹ ਕਹਿੰਦਾ ਬੰਦਾ ਉਹਨੂੰ ਕਹਿੰਦਾ ਯਾਰ ਵੀ ਆਹ ਚੱਕਰ ਪੈ ਗਿਆ ਤੇ ਇਹਨੂੰ ਮੈਂ ਝਾੜੀਆਂ ਚੋਂ ਬਚਾਇਆ, ਕੱਢਿਆ, ਤੇ ਮੈਂ ਵੇਖ ਕਿੰਨਾ ਭਲਾ ਕਰਿਆ, ਤੇ ਇਹ ਮੈਨੂੰ ਸੱਪ ਕਹਿੰਦਾ ਵੀ ਮੇਰੀ ਫਿਤਰਤ ਤੇ ਡੰਗ ਮਾਰਨਾ, ਮੈਂ ਤੈਨੂੰ ਡੰਗ ਮਾਰਨਾ ਹੀ ਮਾਰਨਾ। ਉਹ ਬਾਂਦਰ ਕਹਿੰਦਾ ਬਸ ਇੰਨੀ ਕੁ ਗੱਲ ਤੇ ਰੌਲਾ? ਉਹ ਕਹਿੰਦਾ ਹਾਂ। ਕਹਿੰਦਾ ਐਂ ਕਰ ਯਾਰ, ਇਹਨੂੰ ਦੁਬਾਰੇ ਝਾੜੀਆਂ ਦੇ ਵਿੱਚ ਸੁੱਟ, ਜੇ ਵੇਖ ਜੇ ਤਾਂ ਇਹਨੇ ਬੰਦੇ ਨੇ ਤੈਨੂੰ ਮੇਰੇ ਸਾਹਮਣੇ ਅੱਖਾਂ ਦੇ ਕੱਢਿਆ, ਫੇਰ ਤੇ ਤੇਰਾ ਹੱਕ ਬਣਦਾ ਇਹਨੂੰ ਡੰਗ ਮਾਰ ਕੇ ਮਾਰ ਦੀਂ, ਜੇ ਨਾ ਕੱਢ ਸਕਿਆ ਫਿਰ ਐਵੇਂ ਇਹ ਝੂਠ ਚੱਬੀ ਆਉਂਦਾ, ਲੈਣਾ ਨਹੀਂ ਦੇਣਾ ਨਹੀਂ, ਐਵੇਂ ਕਹਾਣੀ ਬਣਾਈ ਇਹਨੇ। ਉਹ ਸੱਪ ਕਹਿੰਦਾ ਵੀ ਠੀਕ ਹੈ ਚੱਲ, ਇਹ ਕੱਢੇਗਾ ਮੈਨੂੰ। ਉਹ ਬੰਦੇ ਨੇ ਜਦੋਂ ਵਗਾ ਕੇ ਪਰਾਂ ਮਾਰਿਆ ਝਾੜੀਆਂ ਦੇ ਵਿੱਚ ਬਾਂਦਰ, ਉਹ ਬੰਦਾ ਖਲੋ ਗਿਆ ਉੱਥੇ। ਕਹਿੰਦਾ ਕਹਿੰਦਾ ਹੁਣ ਮੈਂ ਕੱਢਾਂ? ਉਹ ਕਹਿੰਦਾ ਤੂੰ ਖੋਤਾ ਹੀ ਹੈ, ਬੇਵਕੂਫ ਹੈ, ਤੂੰ ਆਪਣਾ ਚੱਲਦਾ ਬਾਣ ਕਿਸ ਕਿਥੋਂ ਤਾਰੀ ਬੰਨ, ਲੈਣਾ ਨਹੀਂ ਦੇਣਾ ਨਹੀਂ, ਇਹਨੂੰ ਕੱਢਣ ਦੀ ਲੋੜ ਹੀ ਨਹੀਂ, ਜਿਹੜੇ ਖੂਹ 'ਚ ਡਿੱਗਿਆ ਡਿੱਗਿਆ ਮਰਿਆ ਰਹਿਣ ਦੇ। ਸੋ ਜਨਤਾ ਜਿਹੜੀ ਆ ਉਹ ਵੰਨ ਸਵੰਨੇ ਜਿਹੜੇ ਲੀਡਰ ਆਉਂਦੇ ਨੇ, ਵੰਨ ਸਵੰਨੀਆਂ ਪਾਰਟੀਆਂ ਆਉਂਦੀਆਂ ਨੇ, ਜਨਤਾ ਗੁੰਮਰਾਹ ਹੋ ਜਾਂਦੀ। ਜਨਤਾ ਨੂੰ ਲੱਗਦਾ ਸ਼ਾਇਦ ਇਸ ਵਾਰੀ ਇਹੀ ਬੰਦਾ ਭਲਾ ਕਰੇਗਾ, ਇਹਨੇ ਤਾਰ ਦੇਣਾ ਸਾਨੂੰ, ਨੌਕਰੀਆਂ ਵੀ ਮਿਲ ਜਾਣੀਆਂ ਨੇ, ਇਨਸਾਫ ਵੀ ਮਿਲ ਜਾਣੇ ਨੇ ਜਿਨ੍ਹਾਂ ਨਾਲ ਬੇਇਨਸਾਫੀ ਹੁੰਦੀ ਹੈ, ਨਸ਼ੇ ਵੀ ਖਤਮ ਹੋ ਜਾਣੇ ਨੇ, ਜਿੰਨੀਆਂ ਸਾਰੀਆਂ ਸਮੱਸਿਆਵਾਂ ਨੇ ਉਹ ਵੀ ਠੀਕ ਹੋ ਜਾਣੀਆਂ ਨੇ, ਪ੍ਰਦੂਸ਼ਣ ਵੀ ਖਤਮ ਹੋ ਜਾਣਾ, ਜਿਹੜੇ ਪ੍ਰਦੂਸ਼ਣ ਦਾ ਮੁੱਦਾ ਹੈ, ਜਿਹੜੇ ਪਾਣੀ ਨੇ ਉਹ ਵੀ ਸਾਫ਼ ਹੋ ਜਾਣੇ ਨੇ। ਉਹ ਜਨਤਾ ਸੋ ਇਸ ਤਰ੍ਹਾਂ ਲਾਰਿਆਂ ਦੇ ਵਿੱਚ ਰੋਟੀ ਪਾਣੀ ਵੀ ਕਹਿੰਦੇ ਰੱਜ ਕੇ ਹੁਣ ਖਾਵਾਂ ਕਰਾਂਗੇ, ਬਸ ਇਸੇ ਆਸ ਦੇ ਵਿੱਚ। ਇੰਨੇ ਚਿਰ ਨੂੰ ਚਲਾਕ ਬੰਦਾ ਜਿਹੜਾ ਉਹ ਫੇਰ ਕੁਛ ਨਾ ਕੁਛ ਆਪਣਾ ਦਿਮਾਗ ਲਾ ਜਾਂਦਾ। ਸੋ ਦੋਸਤੋ, ਖੁਸ਼ ਰਿਹਾ ਕਰੋ, ਬਾਕੀ ਸਤਰਕ ਰਿਹਾ ਕਰੋ ਜਿੰਨਾ ਕੁ ਹੋ ਸਕਦਾ, ਬਚਿਆ ਕਰੋ ਰਾਜਨੀਤੀ ਤੋਂ, ਬਚਿਆ ਕਰੋ, ਜਿਹੜੇ ਤੇਜ਼ ਤਰਾਰ ਲੀਡਰ ਨੇ ਉਹਨਾਂ ਦਾ ਧਿਆਨ ਰੱਖਿਆ ਕਰੋ। ਬਹੁਤ ਬਹੁਤ ਧੰਨਵਾਦ।